ਉਦੋਂ ਮੁੱਠੀ ਭਰ ਲੋਕਾਂ ਨੇ ਅੰਗਰੇਜ਼ਾਂ ਦੇ ਨਾਲ ਸਮਝੌਤਾ ਕਰਕੇ ਤੇ ਸਾਨੂੰ ਅੱਜ ਦੇਖੋ ਸਾਡੀ ਹਾਲਤ ਕੀ ਬਣਾਤੀ ਆ। ਜਿਹੜੇ ਸਾਨੂੰ ਕਹਿੰਦੇ ਭਾਰਤ ਇੱਕ ਆ, ਭਾਰਤ ਮੋਦੀ ਦਾ ਹੋ ਰਿਹਾ, ਸਾਡੇ ਐਮਐਲਏ ਦਾ ਹੋ ਰਿਹਾ, ਸਾਡੇ ਐਮਪੀਆਂ ਦਾ ਹੋ ਰਿਹਾ, ਤੁਹਾਡਾ ਭਾਰਤ ਹੋ ਰਿਹਾ ਜਿਹੜੇ ਟਰਾਲੀਆਂ ਦੇ ਥੱਲੇ ਪਏ ਆ। ਕਿਵੇਂ ਅਸੀਂ ਮੰਨ ਸਕਦੇ ਆ ਵੀ ਇੱਕੋ ਹੀ ਭਾਰਤ ਆ? ਕਿਵੇਂ ਅਸੀਂ ਮੰਨ ਸਕਦੇ ਆ ਵੀ ਇੱਕੋ ਹੀ ਕਾਨੂੰਨ ਆ? ਤੇ ਆ ਜਿਹੜੇ ਹਾਕਮ ਆ, ਕਾਨੂੰਨਾਂ ਦੀਆਂ ਧੱਜੀਆਂ ਉਡਾ ਰਹੇ ਆ, ਸੰਵਿਧਾਨ ਦੀਆਂ ਝੂਠੀਆਂ ਸਹੁੰਆਂ ਖਾ ਕੇ ਅੱਜ ਸੰਵਿਧਾਨ ਨੂੰ ਸਿੱਕੇ ਤੇ ਟੰਗ ਕੇ ਸਾਡੇ ਖਿਲਾਫ ਕਾਲੇ ਕਾਨੂੰਨ ਬਣਾ ਰਹੇ ਆ। ਕਿਵੇਂ ਅਸੀਂ ਮੰਨ ਲਈਏ? ਅੱਜ ਜਿਹੜੀ ਉਹ ਬਗਾਵਤ ਆ, ਅੱਜ ਪੰਜਾਬ ਦੀ ਧਰਤੀ ਤੋਂ ਉੱਠੀ ਚੰਗਿਆੜੀ ਅੱਜ ਪੂਰੇ ਭਾਰਤ ਦੀ ਅਗਵਾਈ ਕਰ ਰਹੀ ਆ। ਅੱਜ ਪੂਰਾ ਭਾਰਤ ਰੋਜ਼ ਨਵੇਂ ਤੋਂ ਨਵਾਂ, ਕੱਲ੍ਹ ਦੇ ਜਿਹੜੇ ਮਹਾਰਾਸ਼ਟਰ ਦੇ ਲੋਕ ਸਾਡੇ ਆ, ਉਹ ਤੁਰ ਪਏ ਜਥੇ ਬੰਨ੍ਹ ਕੇ, 15,000 ਦਾ ਜਥਾ ਉਹ ਚੱਲ ਪਿਆ ਉੱਥੋਂ, ਲਗਾਤਾਰ ਜਥੇ ਆ ਰਹੇ ਆ। ਇਹ ਲੜਾਈ ਨੇ ਅੱਗੇ ਵਧਣਾ, ਇਹ ਲੜਾਈ ਅੱਗੇ ਰੁਕਣੀ ਨਹੀਂ ਹੈ, ਕਿਉਂਕਿ ਅੱਜ ਲੜਾਈ ਸਿਰਫ ਕਾਨੂੰਨਾਂ ਦੀ ਨਹੀਂ ਰਹਿ ਗਈ, ਅੱਜ ਲੜਾਈ ਇਹਦੂੰ ਅੱਗੇ ਗਾਂਹ ਵੀ ਜਾਣੀ ਆ। ਜਦੋਂ ਕਾਨੂੰਨ ਪਹਿਲਾਂ ਸੀ ਤੇ ਸਾਡੇ ਲੋਕ ਪਹਿਲਾਂ ਵੀ ਆਤਮ ਹੱਤਿਆ ਹੁੰਦੀ ਸੀ। 8 ਲੱਖ ਤੋਂ ਉੱਤੇ ਭਾਰਤ ਦਾ ਕਿਸਾਨ ਆਤਮ ਹੱਤਿਆ ਕਰ ਗਿਆ ਜਦੋਂ ਇਹ ਕਾਨੂੰਨ ਨਹੀਂ ਸੀ ਬਣੇ, ਕਿਉਂਕਿ ਇਹ ਕਾਨੂੰਨਾਂ ਦੇ ਬਾਅਦ ਵੀ ਸਾਨੂੰ ਲੜਨਾ ਪੈਣਾ। ਜਿੰਨਾ ਚਿਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੁੰਦੀ, ਜਿੰਨਾ ਚਿਰ ਜਿਹੜੀ ਆ ਸਾਡਾ ਕਰਜ਼ਾ ਜਿਹੜਾ ਆ, ਇਹ ਹਾਕਮਾਂ ਦੀਆਂ ਗਲਤ ਨੀਤੀਆਂ ਕਰਕੇ ਕਰਜ਼ਾ ਕਿਸਾਨ ਮਜ਼ਦੂਰ ਦਾ ਚੜ੍ਹਿਆ, ਜਿੰਨਾ ਚਿਰ ਉਹ ਕਰਜ਼ਾ ਮਾਫ ਨਹੀਂ ਹੁੰਦਾ, ਕਿਉਂਕਿ ਜਿੰਨਾ ਚਿਰ ਇਹ ਮੁਲਕ ਦੇ ਵਿੱਚ ਕਾਣੀ ਵੰਡ ਆ, ਓਨਾ ਚਿਰ ਲੜਾਈ ਸਾਡੀ ਜਿਹੜੀ ਜਾਰੀ ਰਹਿਣੀ ਆ। ਕਿਉਂਕਿ ਭਗਤ ਸਿੰਘ ਨੇ ਇੱਕ ਗੱਲ ਕਹੀ ਸੀ ਵੀ ਸਾਡੇ ਜਿਹੜੀ ਫਾਂਸੀ ਆਉਣ ਦੇ ਨਾਲ ਸਾਨੂੰ ਪਤਾ ਆ, ਸਾਨੂੰ ਫਾਂਸੀ ਤੇ ਨਹੀਂ ਲਟਕਾ ਦੇਣਾ, ਸਾਨੂੰ ਇਹ ਨਹੀਂ ਮਾਰ ਮੁਕਾ ਦੇਣਾ, ਪਰ ਲੜਾਈ ਤੁਹਾਨੂੰ ਲੜਨੀ ਪੈਣੀ ਅੱਗੇ ਵੀ। ਅੱਜ ਤੁਸੀਂ ਲੜ ਰਹੇ ਹੋ। ਅੱਜ ਸਾਡੇ ਬਹਾਦਰ ਨੌਜਵਾਨ, ਜਿਨ੍ਹਾਂ ਨੂੰ ਕਦੇ ਨਸ਼ਿਆਂ ਦੇ ਵਿੱਚ, ਕਦੇ ਇਹਨਾਂ ਨੂੰ ਗੈਂਗਸਟਰਾਂ ਦੇ ਵਿੱਚ ਮਗਰ ਸਾਡੇ ਐਮਐਲਏ ਐਮਪੀ ਲਾਈ ਫਿਰਦੇ ਸੀ, ਇਹਨਾਂ ਨੂੰ ਗੈਂਗਸਟਰ ਬਣਾਉਂਦੇ ਸੀ, ਅੱਜ ਉਹ ਆਪਣੇ ਬਾਪ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੜਕਾਂ ਤੇ ਖੜ੍ਹਾ। ਅੱਜ ਉਹ ਸਾਡੇ ਨੌਜਵਾਨ ਸਾਡੇ ਨਾਲ ਆ। ਅੱਜ ਪਿੰਡਾਂ ਦਾ ਯੂਥ ਜਿਹੜਾ ਟਰਾਲੀਆਂ ਭਰ ਭਰ ਕੇ ਅੱਜ ਜਿਹੜਾ ਆ ਰਿਹਾ, ਇਸ ਕਰਕੇ ਮੇਰੇ ਖਿਆਲ ਸੈਕਟਰੀ ਸਾਹਿਬ ਖੜ੍ਹੇ ਹੋ ਗਏ। ਅੱਛਾ, ਕਿਉਂਕਿ ਸਾਥੀਓ, ਯੂਥ, ਜਿਹੜੇ ਯੂਥ ਨੂੰ ਕੁਰਾਹੇ ਪਾਇਆ ਸੀ, ਅੱਜ ਯੂਥ ਸਹੀ ਦਿਸ਼ਾ ਦੇ ਵਿੱਚ ਆ ਗਿਆ। ਕਿਉਂਕਿ ਜਿਹੜੀ ਲੜਾਈ ਆ, ਅੱਜ ਲੜਾਈ ਜਿਹੜੀ ਆ, ਅੱਜ ਲੜਾਈ ਹੋਰ ਧਾਰਨ ਕਰ ਗਈ ਆ ਔਰ ਲੜਾਈ ਦਮ ਰੱਖ ਕੇ ਲੜਨ ਵਾਲੀ ਆ। ਇਹ ਕਾਹਲੀ ਦੀ ਲੜਾਈ ਨਹੀਂ ਹੈ, ਕਿਉਂਕਿ ਸਮੁੱਚੇ ਭਾਰਤ ਦੀ ਲੜਾਈ, ਅੱਜ ਪੂਰੇ ਭਾਰਤ ਨੂੰ ਜਿਹੜਾ ਪੰਜਾਬ ਸਿਰਫ ਅਗਵਾਈ ਕਰ ਰਿਹਾ। ਪੰਜਾਬ ਦੇ ਲੋਕਾਂ ਨੇ ਇਹ ਦੱਸ ਦਿੱਤਾ, ਕਿਉਂਕਿ ਜਦੋਂ ਵੀ ਪੰਜਾਬ ਤੋਂ ਬਗਾਵਤ ਉੱਠੀ ਆ, ਚਾਹੇ ਅੰਗਰੇਜ਼ਾਂ ਦੇ ਖਿਲਾਫ ਹੋਵੇ, ਚਾਹੇ ਮੁਗਲਾਂ ਦੇ ਖਿਲਾਫ ਹੋਵੇ, ਤੇ ਉਦੋਂ ਜਿਹੜੇ ਲੋਕ ਆ ਸਾਡੇ ਜਿੱਤੇ ਆ ਤੇ ਹਾਕਮਾਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਵੀ ਮੋਦੀ ਹਕੂਮਤ ਨੂੰ, ਇੱਥੋਂ ਦੇ ਜਿਹੜੇ ਧਾੜਵੀਆਂ ਨੂੰ ਉਹ ਮੂੰਹ ਦੀ ਖਾਣੀ ਪਊਗੀ, ਤੇ ਜਿਹੜੇ ਸਾਡੇ ਕਿਰਤੀ ਲੋਕ ਆ ਉਹ ਨਗੌਰੇ ਵਜਾਉਂਦੇ ਪਿੰਡਾਂ ਨੂੰ ਜਾਣਗੇ। ਪਰ ਇੱਕ ਗੱਲ ਆ, ਦਮ ਰੱਖ ਕੇ ਲੜਾਈ ਲੜਨ ਵਾਲੀ ਗੱਲ ਆ। ਅੱਜ ਸਾਡੇ ਲੋਕਾਂ ਨੂੰ ਅੱਜ ਸਾਡੇ ਲੋਕਾਂ ਨੂੰ ਸਬਰ ਸੰਤੋਖ ਦੇ ਨਾਲ, ਕਿਉਂਕਿ ਸਾਨੂੰ ਪਿਛਲਾ ਇਤਿਹਾਸ ਦੇਖ ਕੇ ਲੜਨਾ ਚਾਹੀਦਾ। ਚਾਚਾ ਅਜੀਤ ਸਿੰਘ ਨੇ, ਜਿਹੜਾ ਭਗਤ ਸਿੰਘ ਦਾ ਚਾਚਾ ਸੀ, ਉਹਦਾ ਬਾਪ ਕਿਸ਼ਨ ਸਿੰਘ, ਜਿਨ੍ਹਾਂ ਨੇ ਅੰਗਰੇਜ਼ਾਂ ਨੇ ਉਹਨਾਂ ਦੇ ਖਿਲਾਫ ਵੀ ਉਦੋਂ ਕਿਸਾਨਾਂ ਦੇ ਤਿੰਨ ਕਾਨੂੰਨ ਪਾਸ ਕੀਤੇ ਸੀ। ਉਹ ਲਗਾਤਾਰ 9 ਮਹੀਨੇ ਲੜਾਈ ਚੱਲੀ ਤਾਂ ਇਹਨਾਂ ਦੀ ਧੌਣ ਦੇ ਉੱਤੇ ਗੋਡਾ ਦੇ ਕੇ, ਅੰਗਰੇਜ਼ਾਂ ਦੀ ਧੌਣ ਦੇ ਉੱਤੇ ਗੋਡਾ ਦੇ ਕੇ ਜਿਹੜੇ ਸਾਡੇ ਹਾਕਮ ਅੱਜ ਉਹਨਾਂ ਦੀਆਂ ਅੰਗਰੇਜ਼ਾਂ ਦੀਆਂ ਨੀਤੀਆਂ ਲਾਗੂ ਕਰ ਰਹੇ ਆ। ਬਹੁਤ ਸਾਰੇ ਲੋਕਾਂ ਦਾ ਮਤ ਹੋਊਗਾ ਕਿ ਭਾਰਤ ਆਜ਼ਾਦ ਹੋਇਆ। ਸਾਡਾ ਮਤ ਆ ਭਾਰਤ ਆਜ਼ਾਦ ਨਹੀਂ ਹੋਇਆ। ਨਾ ਅਸੀਂ ਪਹਿਲਾਂ ਆਜ਼ਾਦ ਸੀ, ਨਾ ਅਸੀਂ ਅੱਜ ਆਜ਼ਾਦ ਆ। ਪਹਿਲਾਂ ਅਸੀਂ ਗੋਰਿਆਂ ਦੇ ਗੁਲਾਮ ਸੀ, ਅੱਜ ਅਸੀਂ ਕਾਲਿਆਂ ਦੇ ਗੁਲਾਮ ਆ। ਇਸ ਕਰਕੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜਨੀ ਸਾਨੂੰ ਸੌਖੀ ਸੀ, ਪਛਾਣ ਹੋ ਜਾਂਦੇ ਸੀ ਬੰਦੇ। ਅੱਜ ਸਾਤੋਂ ਪਛਾਣ ਨਹੀਂ ਹੁੰਦੇ। ਅੱਜ ਉਹੀ ਲੋਕ ਬਦਲ ਕੇ ਆ ਜਾਂਦੇ ਆ ਜਿਹੜੇ ਮਤਲਬ ਕਿਸੇ ਟਾਈਮ ਜਦੋਂ ਗਦਰੀ ਬਾਬੇ ਅਮਰੀਕਾ ਦੀ ਧਰਤੀ ਤੋਂ, ਕੈਨੇਡਾ ਦੀ ਧਰਤੀ ਤੋਂ ਮੁਲਕ ਨੂੰ ਆਜ਼ਾਦ ਕਰਾਉਣ ਆਏ ਸੀ, ਤਾਂ ਇਹ ਲੋਕ ਖੂਹਾਂ ਦੇ ਵਿੱਚ ਜ਼ਹਿਰ ਪਾ ਪਾ ਕੇ ਉਹਨਾਂ ਨੂੰ ਮਾਰਦੇ ਸੀ। ਕਰਤਾਰ ਸਿੰਘ ਸਰਾਭੇ ਨੂੰ ਇਹਨਾਂ ਲੋਕਾਂ ਨੇ ਮੀਟਿੰਗ ਕਰਾਉਂਦੇ ਨੂੰ ਫੜਾਇਆ ਸੀ, ਜਿਹਨੇ ਸਾਡੇ ਤੇ ਲਗਾਤਾਰ ਰਾਜ ਕੀਤਾ। ਇਹ ਸਾਨੂੰ ਪਛਾਣਨਾ ਪਊਗਾ ਸਾਡਾ ਮਿੱਤਰ ਕੌਣ ਆ, ਸਾਡਾ ਦੁਸ਼ਮਣ ਕੌਣ ਆ। ਜਿਨ੍ਹਾਂ ਨੂੰ ਅਸੀਂ 72 ਸਾਲ ਵੋਟਾਂ ਪਾਈਆਂ, ਰਾਜਗੱਦੀਆਂ ਤੇ ਬਿਠਾ ਲਿਆ, 10-10 ਪੈਨਸ਼ਨਾਂ ਲੈ ਰਹੇ ਆ, ਸਾਡੇ ਬਜ਼ੁਰਗਾਂ ਨੂੰ ਇੱਕ ਵੀ ਪੈਨਸ਼ਨ ਨਹੀਂ ਮਿਲਦੀ। ਇਹਨਾਂ ਦੇ ਖਿਲਾਫ ਸਾਨੂੰ ਲੜਨਾ ਪਊਗਾ। ਪਿੰਡਾਂ ਦੇ ਵਿੱਚ ਇਹਨਾਂ ਨੂੰ ਬਾਈਕਾਟ ਕਰਨਾ ਪਊਗਾ, ਇਹਨਾਂ ਨੂੰ ਪੁੱਛਣਾ ਪਊਗਾ ਵੀ 72 ਸਾਲਾਂ 'ਚ ਦੱਸੋ ਸਾਨੂੰ ਤੁਸੀਂ ਕੀ ਦਿੱਤਾ? ਸਾਨੂੰ ਲੁੱਟ ਕੇ ਖਾ ਗਏ ਤੁਸੀਂ, ਮਾਲੋ ਮਾਲ ਹੋ ਗਏ ਤੁਸੀਂ। ਸਾਡਾ ਕਿਸਾਨ ਜਿਹੜਾ ਸੜਕਾਂ ਤੇ ਟਰਾਲੀਆਂ ਦੇ ਥੱਲੇ ਪਿਆ, ਅੱਜ ਜਿਹੜਾ ਸੜਕਾਂ ਤੇ ਥੱਲੇ ਪਿਆ, ਕਿਸੇ ਦੇ ਕੰਨ ਤੇ ਇਹਨਾਂ ਹਾਕਮਾਂ ਦੇ ਜੂੰ ਨਹੀਂ ਸਰਕੀ। ਜੇ ਸਰਕੀ ਆ ਤਾਂ ਤੁਸੀਂ ਇਹਨਾਂ ਦੀ ਧੌਣ ਤੇ ਚਾਹੇ ਕਿਤੋਂ ਅਸਤੀਫੇ ਦਵਾਏ ਆ, ਚਾਹੇ ਮਤੇ ਪਵਾਏ ਆ, ਤੁਸੀਂ ਧੌਣ ਤੇ ਗੋਡਾ ਦੇ ਕੇ ਪਵਾਏ ਆ। ਮੈਂ ਦੋ ਨਾਅਰੇ ਲਾਊਂਗਾ, ਮੇਰਾ ਸਮਾਂ ਸਮਾਪਤ ਹੋ ਗਿਆ, ਸੈਕਟਰੀ ਸਾਹਿਬ ਆ ਗਏ ਆ। ਨਾਅਰੇ ਆਪਾਂ ਦੋ ਲਾਉਣੇ ਆ, ਇੱਕ ਇਨਕਲਾਬ ਜ਼ਿੰਦਾਬਾਦ ਤੇ ਦੂਜਾ ਸਾਮਰਾਜਵਾਦ ਮੁਰਦਾਬਾਦ। ਭਗਤ ਸਿੰਘ ਨੇ ਫਾਂਸੀ ਦੇ ਫੰਦੇ ਤੇ ਝੂਟਣ ਤੋਂ ਪਹਿਲਾਂ ਇਹ ਦੋ ਨਾਅਰੇ ਲਾਏ ਸੀ। ਆਪਾਂ ਦੋ ਨਾਅਰੇ ਲਾਉਣੇ ਆ ਔਰ ਲੜਾਈ ਅੱਗੇ ਤੋਰਨੀ ਆ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਹੱਕਾਂ ਲਈ ਜੋ ਲੜਦੇ ਲੋਕ। ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਹੁਣ ਬਗੀਚਾ ਸਿੰਘ ਜੀ ਰੱਤਾ ਖੇੜਾ 5 ਮਿੰਟ ਲਈ ਉਹਨਾਂ ਨੂੰ ਬੇਨਤੀ ਆ ਵੀ ਟਾਈਮ ਦਾ ਧਿਆਨ ਰੱਖਣ।
ਦੂਰੋਂ ਨੇੜਿਓਂ ਪਹੁੰਚੇ ਹੋਏ ਸੰਘਰਸ਼ੀ ਵੀਰੋ, ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਆਪਾਂ ਜੀਵਨ ਜਿਉਂਦੇ ਹਾਂ ਤੇ ਗੁਰਬਾਣੀ ਫਰਮਾਉਂਦੀ ਹੈ, ਭੈ ਕਾਹੋ ਕੋ ਦੇਤ ਨੈ, ਨੈ ਭੈ ਮਾਨਤ ਆਨ, ਕਹੁ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਅਸੀਂ ਕਿਸੇ ਤੋਂ ਡਰਦੇ ਨਹੀਂ ਤੇ ਨਾ ਹੀ ਕਿਸੇ ਨੂੰ ਡਰਾਉਂਦੇ ਹਾਂ। ਇਹ ਗੁਰਬਾਣੀ ਸਾਨੂੰ ਦੱਸਦੀ ਹੈ। ਤੇ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ, ਜਿੰਨੇ ਇੱਥੇ ਮੇਰੇ ਵੀਰ, ਭੈਣ, ਭਰਾ, ਜਿੰਨੇ ਵੀ ਲੋਕ ਇੱਥੇ ਪਹੁੰਚੇ ਆ, ਉਹ ਸਾਰੇ ਬਾਗੀ ਆ, ਕਿਉਂਕਿ ਜਿਹੜਾ ਸਰਕਾਰ ਦਾ ਕਾਨੂੰਨ ਨਾ ਮੰਨੇ, ਸਰਕਾਰ ਉਹਨੂੰ ਬਾਗੀ ਘੋਸ਼ਿਤ ਕਰ ਦਿੰਦੀ ਏ। ਤੇ ਤੁਸੀਂ ਹੋ ਸਾਰੇ ਬਾਗੀ। ਤੇ ਬਾਗੀ ਉਹ ਹੁੰਦਾ ਜਿਹਦੀ ਅਣਖ ਜਾਗਦੀ ਏ, ਜਿਹਦੀ ਗੈਰਤ ਜਾਗਦੀ ਏ, ਉਹੀ ਹੁੰਦਾ ਬਾਗੀ। ਸਰਕਾਰ ਦੇ ਕਾਲੇ ਕਾਨੂੰਨ ਦਾ ਵਿਰੋਧ ਕਰਦਾ ਹੈ। ਤੇ ਬਾਗੀਆਂ ਨੂੰ ਬਾਅਦ ਦੇ ਵਿੱਚ ਮੀਡੀਆ ਕਹਿੰਦਾ ਇਹ ਅੱਤਵਾਦੀ ਆ, ਕਿਉਂਕਿ ਪਹਿਲੋਂ ਸਾਡੇ ਤੇ ਅੱਤਵਾਦੀਆਂ ਦੇ ਕੇਸ ਪਾਏ ਗਏ, ਸਾਡੇ ਤੇ 16 17 ਕੇਸ ਪਾਏ ਆ, ਪਰ ਸਾਰੇ ਬਰੀ ਹੋਏ, ਕਿਉਂਕਿ ਅਸੀਂ ਸਿਰਫ ਸਰਕਾਰ ਦੇ ਖਿਲਾਫ, ਸਰਕਾਰ ਦੇ ਕਾਨੂੰਨ ਦੇ ਖਿਲਾਫ ਚੱਲੇ ਆ। ਅਸੀਂ ਕੋਈ ਬੰਬ ਧਮਾਕੇ ਨਹੀਂ ਕਰਦੇ, ਅਸੀਂ ਕੋਈ ਬੰਦੇ ਨਹੀਂ ਮਾਰਦੇ। ਸਾਡਾ ਕਸੂਰ ਸਿਰਫ ਇਹ ਸੀ, ਸਰਕਾਰ ਜਿਨ੍ਹਾਂ ਨੂੰ ਖਤਮ ਕਰਨਾ ਚਾਹੁੰਦੀ ਆ, ਅਸੀਂ ਉਹਨਾਂ ਦੀ ਸਪੋਰਟ ਕਰਦੇ ਆ ਤੇ ਸਰਕਾਰ ਸਾਨੂੰ ਕਹਿ ਦਿੰਦੀ ਏ ਤੁਸੀਂ ਅੱਤਵਾਦੀ ਆ। ਜਦੋਂ ਪੁਲਵਾਮਾ ਹੋਇਆ ਜੰਮੂ ਕਸ਼ਮੀਰ ਦੇ ਵਿੱਚ, ਤੇ ਉਦੋਂ ਕਸ਼ਮੀਰ ਦੀਆਂ ਬੇਟੀਆਂ ਨੂੰ ਪਰੇਸ਼ਾਨ ਕਰਿਆ ਜਾਣ ਲੱਗਾ ਤੇ ਲੜਕੀਆਂ ਨੇ ਸਾਨੂੰ ਵੀਡੀਓ ਪਾ ਕੇ ਕਿਹਾ ਸੀ ਵੀ ਸਿੱਖ ਧਰਮ ਤੋਂ ਸਾਨੂੰ ਬੜਾ ਵਿਸ਼ਵਾਸ ਹੈ ਕਿ ਸਾਡੀ ਉਹ ਇੱਜ਼ਤ ਰੱਖਣਗੇ, ਤੇ ਉਸ ਬੇਟੀਆਂ ਨੂੰ ਕਸ਼ਮੀਰ ਮੈਂ ਜਾ ਕੇ ਛੱਡ ਕੇ ਆਇਆ ਸੀ। ਉਸ ਤੋਂ ਬਾਅਦ ਜਦੋਂ ਸ਼ਾਹੀਨ ਬਾਗ 'ਚ ਲੰਗਰ ਲੱਗਾ, ਉੱਥੇ ਸਮਾਗਮ ਹੋਇਆ, ਲੰਗਰ ਲਾਇਆ। ਜ਼ਿਆਦਾ ਗੱਲ ਨਹੀਂ ਕਰਨੀ ਜੀ, ਸਿਰਫ 2 ਮਿੰਟ ਦੀ ਗੱਲ ਆ। 5 ਮਿੰਟ ਹੋ ਗਏ ਜੀ। ਸ਼ਾਇਦ ਇਹ ਜਿਹੜੀ ਸੱਚਾਈ ਆ, ਬੋਲਣ ਤੋਂ ਸਾਨੂੰ ਹਮੇਸ਼ਾ ਰੋਕਿਆ ਜਾਂਦਾ। ਬਸ ਗੱਲ ਇੰਨੀ ਕਹਿਣੀ ਸੀ ਕਿ ਸਰਕਾਰ ਨੇ ਜਦੋਂ ਸ਼ਾਹੀਨ ਬਾਗ 'ਚ ਲੰਗਰ ਲਾਇਆ ਤੇ ਮੇਰੇ ਤੇ ਕੇਸ ਪਾਤਾ, ਬਗੀਚਾ ਸਿੰਘ ਨੇ ਦੰਗੇ ਕਰਾਇਆ ਦਿੱਲੀ 'ਚ, ਤੇ ਮੈਂ ਉਹਦੀ ਇਨਕੁਆਇਰੀ ਹੋਈ ਤੇ ਬਰੀ ਹੋਇਆ। ਇਸ ਤਰ੍ਹਾਂ ਹੀ ਹੈ, ਜਦੋਂ ਸੱਚ ਬੋਲਾਂਗੇ ਗਲਾ ਘੁੱਟਿਆ ਜਾਏਗਾ। ਅੱਜ ਜਿਵੇਂ ਮੈਨੂੰ ਵੀ ਇੱਥੋਂ ਬੋਲਣ ਤੋਂ ਰੋਕਿਆ ਗਿਆ, ਪਹਿਲੋਂ ਟਾਈਮ ਦਿੱਤਾ ਨਹੀਂ ਗਿਆ, ਜੇ ਟਾਈਮ ਦਿੱਤਾ ਗਿਆ, ਕਿਉਂਕਿ ਮੈਂ ਖਾਲੀ ਨਹੀਂ ਆਇਆ, ਬੱਸਾਂ ਭਰ ਕੇ ਲਿਆਇਆ, ਬੀਬੀਆਂ ਬੱਚੇ ਲੈ ਕੇ ਆਉਣਾ, ਕਿਉਂਕਿ ਜਦੋਂ ਸੱਚ ਬੋਲਾਂਗੇ ਉਹ ਤੁਹਾਨੂੰ ਪਹਿਲੋਂ ਮੀਡੀਆ ਰੋਕਦਾ ਤੇ ਫਿਰ ਤੁਹਾਨੂੰ ਆਪਣੇ ਵੀ ਰੋਕਦੇ ਆ, ਕਿਉਂਕਿ ਸੱਚ ਬੋਲਣਾ ਕੌੜਾ। ਸੋ ਮੋਦੀ ਸਮਝ ਜਾਵੇ, ਇਹ ਸਾਰੇ ਬਾਗੀ ਲੋਕ ਨੇ, ਤੇਰੇ ਕਾਲੇ ਕਾਨੂੰਨਾਂ ਨੂੰ ਨਹੀਂ ਮੰਨਣਗੇ। ਇੰਨੀ ਬੇਨਤੀ ਕਰਦਾ ਮੈਂ, ਖਿਮਾ ਜਾਚਕ ਆਂ, ਜੇ ਵੱਧ ਘੱਟ ਕੀਤੀ ਗਈ ਹੋਏ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਅਫਸੋਸ ਦੀ ਗੱਲ ਹੈ ਵੀ 5 ਮਿੰਟ ਵੀਰ ਜੀ ਨੂੰ ਕਹਿ ਕੇ ਦਿੱਤੇ ਸੀ, ਫਿਰ ਵੀ ਜਾਂਦੇ ਜਾਂਦੇ ਕੌੜੀ ਕਰ ਗਏ। ਇੰਨਾ ਚਾਹੀਦਾ ਨਹੀਂ, ਕਿਉਂਕਿ ਲੰਬੀਆਂ ਲਿਸਟਾਂ ਨੇ ਸਾਡੇ ਕੋਲੇ ਬੋਲਣ ਨਾਲ ਬੁਲਾਰਿਆਂ ਦੀਆਂ। 5-5 ਮਿੰਟ ਦਾ ਜਥੇਬੰਦੀਆਂ ਨਾਲ ਦੇ ਰਹੇ ਹਾਂ ਅਸੀਂ, ਜਿਹੜੇ ਕੇਂਦਰ ਪੱਧਰ ਦੀਆਂ ਜਥੇਬੰਦੀਆਂ ਨੇ। ਧੰਨਵਾਦ ਵੀਰ ਜੀ ਦਾ ਜੋ ਬੋਲ ਕੇ ਗਏ ਨੇ। ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਸਾਹਨੀ ਸਾਹਿਬ ਆਪਣੇ ਦੋ ਕਲਾਕਾਰ ਸਾਡੇ ਕੋਲ ਇੰਡਸਟਰੀ ਚੋਂ ਆਏ ਨੇ, ਉਹਨਾਂ ਨੂੰ ਬੁਲਾਉਣਗੇ।
ਕਿਸਾਨ ਵੀਰੋ, ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਦੇ ਉੱਤੇ ਪੰਜਾਬੀ ਮਾਂ ਬੋਲੀ ਦੇ ਦੋ ਉੱਘੇ ਕਲਾਕਾਰ ਸਾਡੇ ਵੀਰ ਅਮਿਤੋਜ ਮਾਨ ਜੀ, ਕਿ ਜਿਨ੍ਹਾਂ ਦੇ ਪਰਿਵਾਰ ਬਾਰੇ ਸ਼ਾਇਦ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਕਿ ਮਾਂ ਬੋਲੀ ਪੰਜਾਬੀ ਦੀ ਸੇਵਾ ਲਈ ਕਿੱਡਾ ਉੱਘਾ ਯੋਗਦਾਨ ਹੈ ਉਸ ਪਰਿਵਾਰ ਦਾ। ਉਹ ਉਚੇਚੇ ਤੌਰ ਤੇ ਪਹੁੰਚੇ ਨੇ ਬੰਬਈ ਤੋਂ। ਤੇ ਸਾਡਾ ਵੀਰ ਸਰਬਜੀਤ ਚੀਮਾ, ਮਾਂ ਬੋਲੀ ਪੰਜਾਬੀ ਦਾ ਉੱਘਾ ਕਲਾਕਾਰ, ਕੈਨੇਡਾ ਤੋਂ ਡਾਇਰੈਕਟ ਸਿੱਧਾ ਆਪਣੇ ਕੋਲ ਇਸ ਮੰਚ ਤੇ ਆ ਰਿਹਾ। ਇਹਨਾਂ ਵੀਰਾਂ ਦੀ ਆਮਦ ਤੇ ਜੈਕਾਰਾ ਛੱਡਾਂਗਾ, ਬੋਲੇ ਸੋ ਨਿਹਾਲ। ਸੋ ਸਤਿਕਾਰ ਨਾਲ ਬੇਨਤੀ ਕਰਾਂਗੇ, ਦੋਨੋਂ ਹੀ ਕਲਾਕਾਰ ਵੀਰ ਨੇ, ਅਮਿਤੋਜ ਮਾਨ ਜੀ ਤੇ ਸਰਬਜੀਤ ਚੀਮਾ ਜੀ, ਉਹ ਮੰਚ ਤੇ ਆਉਣ ਇਕੱਠੇ ਹੀ 5-5 ਮਿੰਟ ਲਈ। ਜਿਹੜੇ ਦੋਨੋਂ ਵੀਰ ਆ ਆਪਣੇ, ਉਹ ਇਸ ਕਿਸਾਨ ਅੰਦੋਲਨ ਦੇ ਇਸ ਮੰਚ ਦੇ ਉੱਤੋਂ ਕਿਸਾਨਾਂ ਨੂੰ ਮੁਖਾਤਬ ਹੋਣਗੇ। ਸਾਡੇ ਵੀਰ ਅਮਿਤੋਜ ਮਾਨ ਤੇ ਸਰਬਜੀਤ ਚੀਮਾ ਜੀ, ਦੋਨੋਂ ਇਕੱਠੇ ਹੀ ਆ ਜਾਓ ਜੀ।
ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਬਜ਼ੁਰਗ, ਮੇਰੀਆਂ ਮਾਤਾਵਾਂ, ਵੱਡੇ ਤੇ ਛੋਟੇ ਵੀਰ, ਭੈਣਾਂ ਤੇ ਪਿਆਰੇ ਪਿਆਰੇ ਬੱਚਿਆਂ ਨੂੰ ਦੋਵੇਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਵੇ। ਮੈਨੂੰ ਅੱਜ ਇਸ ਮੰਚ ਤੇ ਆ ਕੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਉਸ ਮੰਚ ਤੇ ਖੜ੍ਹਾ ਹੋਇਆ।